ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਅੱਜ ਤੋਂ ਸ਼ੁਰੂ ਹੋਏ ਦੋ ਦਿਨ ਦੇ ਕਿਸਾਨ ਮੇਲੇ ਦਾ ਉਦਘਾਟਨ ਕਰਨ ਲਈ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਪਹੁੰਚੇ। ਇਸੇ ਦੌਰਾਨ ਉਹਨਾਂ ਵੱਲੋਂ ਰਸਮੀ ਤੌਰ ਤੇ ਮੇਲੇ ਦਾ ਆਗਾਜ਼ ਕੀਤਾ ਗਿਆ। ਇਸ ਦੌਰਾਨ ਉਹਨਾਂ ਨੇ ਕਿਸਾਨਾਂ ਨੂੰ ਵਧਾਈ ਦਿੰਦਿਆਂ ਕਿਹਾ ਕਿ ਪੰਜਾਬ ਦੇ ਕਿਸਾਨਾਂ ਲਈ ਅਤੇ ਕਿਸਾਨੀ ਲਈ ਇਹ ਮੇਲਾ ਲੱਗਿਆ। ਇਸ ਦੌਰਾਨ ਗੁਰਮੀਤ ਸਿੰਘ ਖੁੱਡੀਆਂ ਨੇ ਕਿਸਾਨਾਂ ਨੂੰ ਵਧਾਈ ਦਿੱਤੀ ਅਤੇ ਕਿਹਾ ਕਿ ਪੰਜਾਬ 'ਚ ਖੁਸ਼ਹਾਲੀ ਲਿਆਉਣ ਲਈ ਉਹਨਾਂ ਦਾ ਅਹਿਮ ਰੋਲ ਰਿਹਾ ਹੈ। ਖੇਤੀਬਾੜੀ ਮੰਤਰੀ ਨੇ ਕਿਹਾ ਕਿ ਪੰਜਾਬ ਸਾਡਾ ਆਪਣਾ ਸੂਬਾ ਹੈ, ਇਸ ਕਰਕੇ ਇਸ ਦੇ ਵਾਤਾਵਰਣ ਨੂੰ ਬਚਾਉਣਾ ਵੀ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਸਾਡੇ ਪਾਰਟੀ ਸੁਪਰੀਮੋ ਨੇ ਅਤੇ ਉਹਨਾਂ ਨੇ ਦੇਸ਼ ਦੇ ਵਿੱਚ ਇੱਕ ਨਵੀਂ ਰਾਜਨੀਤੀ ਲਿਆਂਦੀ ਹੈ ਤੇ ਉਹਨਾਂ ਨੇ ਕਿਹਾ ਕਿ ਕੇਜਰੀਵਾਲ ਜੀ ਨੂੰ ਅੱਜ ਜ਼ਮਾਨਤ ਜੋ ਮਿਲ ਗਈ ਹੈ, ਜਿਸ ਤੇ ਉਹ ਬਹੁਤ ਖੁਸ਼ ਨੇ।
ਵੇਖੋ ਜੀ, ਸਾਰਿਆਂ ਨਾਲੋਂ ਵੱਡੀ ਖੁਸ਼ੀ ਸਾਰੇ ਭਾਈਚਾਰੇ ਨੂੰ, ਸਾਰੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੀ ਵਧਾਈ ਦਿੰਦਾ ਕਿ ਸਾਡੇ ਜਿਹੜਾ ਮੁੱਖ ਕਿੱਤਾ ਖੇਤੀਬਾੜੀ, ਉਹਦੇ ਨਾਲ ਜੁੜਿਆ ਹੋਇਆ ਜਿਹੜਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਬਹੁਤ ਲੰਮੇ ਸਮੇਂ ਤੋਂ ਇਹ ਮੇਲਾ ਲਾਇਆ ਜਾਂਦਾ, ਜਿਹਦੇ 'ਚ ਸਾਡੇ ਕਿਸਾਨ ਭਰਾਵਾਂ ਨੂੰ ਬਹੁਤ ਸਾਰੀ ਜਾਣਕਾਰੀ ਮਿਲਦੀ ਹੈ। ਬਹੁਤ ਸਾਰੇ ਜਿਹੜੇ ਨਵੀਂ ਟੈਕਨੀਕ ਦੀਆਂ ਗੱਲਾਂ ਹੋਣ ਲੱਗ ਗਈਆਂ, ਉਹ ਇੱਥੇ ਇਕਵਿਪਮੈਂਟ ਵਗੈਰਾ ਉਹ ਲੈ ਕੇ ਨੁਮਾਇਸ਼ ਲਾਉਂਦੇ ਆ, ਉਹਨਾਂ ਨੂੰ ਵੀ ਦੇਖਦੇ ਆ, ਨਵੇਂ ਨਵੇਂ ਬੀਜ, ਨਵੀਂ ਖੇਤੀ ਉਹਨੂੰ ਕਰਨ ਵਾਸਤੇ ਆਉਂਦੇ ਆ। ਇਸ ਲਈ ਮੈਂ ਸਾਰਿਆਂ ਨੂੰ ਵਧਾਈ ਦਿੰਦਾ। ਅੱਜ ਮੈਨੂੰ ਖੇਤੀਬਾੜੀ ਮੰਤਰੀ ਹੋਣ ਦੇ ਨਾਤੇ ਇਸ ਮੇਲੇ ਨੂੰ ਸ਼ੁਰੂਆਤ ਕਰਨ ਦਾ ਮੌਕਾ ਮਿਲਿਆ, ਮੇਰੇ ਲਈ ਵੀ ਵਡਭਾਗਾ ਹੈ। ਸੋ ਮੈਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈ।
ਸਰ, ਝੋਨੇ ਦੀ ਪਰਾਲੀ ਨੂੰ ਨਾ ਸਾੜਨ ਵਾਸਤੇ ਗੱਲ ਕੀਤੀ ਹੈ, ਝੋਨੇ ਦੀ ਪਰਾਲੀ ਨੂੰ ਨਾ ਸਾੜਨ ਵਾਸਤੇ ਵੀ ਅ- ਅਪੀਲ ਕੀਤੀ ਹੈ, ਕਿਸ ਕਿਸ ਤਰ੍ਹਾਂ ਦੇਖਦੇ ਹੋ?
ਵੇਖੋ ਜੀ, ਸਾਡਾ ਪੰਜਾਬ ਹੈ, ਇਹਦਾ ਵਾਤਾਵਰਨ ਅਸੀਂ ਕਿਉਂ ਗੰਧਲਾ ਕਰੀਏ? ਠੀਕ ਹੈ, ਲੋੜ ਆ ਸਾਨੂੰ ਖੇਤੀ ਦੀ, ਸਾਡੀ ਪੇਟ ਨਾਲ ਜੁੜੀ ਹੋਈ ਹੈ, ਅਸੀਂ ਦੇਸ਼ ਦੀ ਭੁੱਖ ਵੀ ਦੂਰ ਕਰਦੇ ਆ। ਜਿਹੜੀ ਝੋਨਾ ਖੇਤੀ ਜਿਹੜੀ ਲਾਹੇਵੰਦ ਹੋ ਚੱਲੀ ਔਰ ਉਹ ਜ਼ਿਆਦਾ ਹੁਣ ਪੰਜਾਬ ਵਿੱਚ ਬੀਜੀ ਜਾਂਦੀ ਹੈ, ਹਾਲਾਂਕਿ ਸਾਨੂੰ ਬਹੁਤ ਪਾਣੀ ਦਾ ਫਿਕਰ ਹੋਇਆ। ਉਹਦੇ ਲਈ ਕਈ ਜਿਵੇਂ ਦੀਆਂ ਨਸਲਾਂ ਵੀ ਇਹੋ ਜਿਹੀਆਂ ਵੀ ਜਿਹੜੀਆਂ ਘੱਟ ਪਾਣੀ ਲੈਣ, ਘੱਟ ਸਮਾਂ ਲੈਣ, ਉਸ ਪਾਸੇ ਵੀ ਖਿਆਲ ਕੀਤਾ ਗਿਆ। ਉਹਦਾ ਜਿਹੜਾ ਪਰਾਲੀ ਵਗੈਰਾ, ਕਿਉਂਕਿ ਜੇ ਫਸਲ ਹੋਊਗੀ ਤਾਂ ਰਹਿੰਦ ਖੂੰਹਦ ਵੀ ਬਣੂਗੀ, ਉਹਦੀ ਬਹੁਤੀ ਚਰਚਾ ਪੰਜਾਬ ਦੇ ਨਾਂ 'ਤੇ ਲੱਗ ਜਾਂਦੀ ਹੈ ਵੀ ਪੰਜਾਬ ਵੱਲੋਂ ਪਰਾਲੀ ਦਾ ਧੂੰਆਂ ਆਉਂਦਾ। ਉਸ ਨੂੰ ਸੰਭਾਲਣ ਦੇ ਲਈ, ਉਹਦਾ ਪ੍ਰਬੰਧ ਕਰਨ ਦੇ ਲਈ ਪੰਜਾਬ ਸਰਕਾਰ, ਸੈਂਟਰ ਸਰਕਾਰ ਵੀ ਉਹਦੇ ਵਿੱਚ ਹਿੱਸਾ ਪਾਉਂਦੀ ਹੈ। ਪਿਛਲੀ ਵਾਰ ਸਾਢੇ ਤਿੰਨ ਸੌ ਕਰੋੜ ਰੁਪਈਆ ਇਹ ਜਿਹੜੇ ਵਧੀਆ ਮਸ਼ੀਨਰੀ ਦਿੱਤੀ ਗਈ ਸੀ। ਐਤਕੀ ਵੀ ਵੀਹ ਹਜ਼ਾਰ ਅਰਜ਼ੀਆਂ ਆਈਆਂ, ਉਹਨਾਂ ਲਈ ਐਤਕੀ ਵੀ ਦੇ ਰਹੇ ਆ। ਪਿਛਲੇ ਸਾਲ ਬਹੁਤ ਸਾਰਾ ਵੱਡਾ ਕੰਟਰੋਲ ਕਰ ਲਿਆ ਸੀ, ਉਹਦੇ ਨਾਲ ਅਸੀਂ ਅੱਗੇ ਹੋਰ ਵੱਧ ਜਾਂਗੇ, ਸਫਲ ਹੋਵਾਂਗੇ।
ਪੰਜਾਬ ਦੇ ਕਿਸਾਨ ਕਹਿੰਦੇ
ਤੇ ਕੇਜਰੀਵਾਲ ਸਾਹਿਬ ਜ਼ਮਾਨਤ ਮਿਲੀ, ਉਹਦੇ ਬਾਰੇ
ਜ਼ਮਾਨਤ ਇੱਕ ਸੌ ਸਤੱਤਰ ਦਿਨਾਂ ਬਾਅਦ ਬਾਹਰ ਆ ਰਹੇ ਨੇ।
ਆਪਾਂ ਆਪਾਂ ਮੇਲੇ ਦੀ ਗੱਲ ਕਰ ਲਈਏ ਤਾਂ ਵਧੀਆ ਗੱਲ ਹੈ।
ਉਸ ਉੱਪਰ ਕਮੈਂਟ ਕਰਨਾ ਚਾਹੋਗੇ ਕੀ ਕਿਹੋ ਜਿਹਾ ਸਮਝਦੇ ਹੋ, ਕਾਫੀ ਦਿਨਾਂ ਤੋਂ ਵੱਡੀ ਰਾਹਤ ਮਿਲੀ ਹੈ?
ਹਾਂਜੀ। ਮੈਨੂੰ ਦੱਸਿਓ ਕਿ ਦੇਖੋ ਜੀ, ਸਾਡੇ ਸੁਪਰੀਮੋ ਨੇ, ਜਿਨ੍ਹਾਂ ਨੇ ਬਹੁਤ ਵੱਡਾ ਅੰਦੋਲਨ ਕਰਕੇ, ਸੱਚ ਦੀ ਲੜਾਈ ਲੜ ਕੇ ਲੋਕਾਂ ਵਿੱਚ ਨਵੀਂ ਪਿਰਤ ਪਾਈ, ਨਵੀਂ ਦਿਸ਼ਾ ਦਿੱਤੀ, ਨਵਾਂ ਦਿਸ਼ਾ ਵਿਖਾਈ, ਇਸ ਦੇਸ਼ ਦੀ ਦਸ਼ਾ ਬਦਲਣ ਦੇ ਲਈ ਜ਼ੋਰ ਲਾਇਆ।
ਕੇਜਰੀਵਾਲ ਸਾਹਿਬ ਨੂੰ ਜ਼ਮਾਨਤ ਮਿਲੀ।
ਉਹਨਾਂ ਨੂੰ ਬੜੇ ਲੰਮੇ ਸਮੇਂ ਤੋਂ ਮੋਦੀ ਦੀ ਸਰਕਾਰ ਜਿਹੜੀ ਤਾਨਾਸ਼ਾਹ ਦੇ ਤੌਰ ਤੇ ਕੰਮ ਕਰਦੀ ਹੈ, ਉਹ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਜੇ ਕੋਈ ਗੱਲ ਸਬੂਤ ਤਾਂ ਲਿਆਉਣਾ, ਉਹਦੇ ਵਿੱਚ ਵੈਸੇ ਹੀ ਉਹਨਾਂ ਨੂੰ ਉਲਝਾਈ ਬੈਠੇ ਸੀ, ਉਹਨਾਂ ਦੀ ਜ਼ਮਾਨਤ ਮਿਲੀ ਹੈ। ਸਾਡੇ ਸਾਰਿਆਂ ਲਈ ਬਹੁਤ ਖੁਸ਼ੀ ਦੀ ਗੱਲ ਹੈ। ਜਦੋਂ ਆਉਣਗੇ ਪਾਰਟੀ ਦੇ ਵਰਕਰਾਂ ਔਰ ਲੋਕਾਂ ਵਿੱਚ ਵੀ ਬਹੁਤ ਵੱਡਾ ਹੌਸਲਾ ਤੇ ਉਤਸ਼ਾਹ ਪਾਇਆ।
ਪੰਜਾਬ ਦੇ ਕਿਸਾਨ ਤਿਆਰ ਹੈ ਝੋਨੇ ਦੀ ਫਸਲ ਨਾ ਬੀਜਣ ਦੇ। ਕੀ ਕਰਦੇ ਪੰਜਾਬ ਸਰਕਾਰ ਅਗਰ ਉਹਨਾਂ ਦੂਜੀ ਫਸਲਾਂ ਵਾਸਤੇ ਉਹਨਾਂ ਨੂੰ ਸਬਸਿਡੀ ਦੇਣ ਤਾਂ ਪੰਜਾਬ ਦੇ ਕਿਸਾਨ ਆ ਝੋਨੇ ਦੀ ਫਸਲ ਨਹੀਂ ਬੀਜ ਸਕਦੇ, ਦੂਜੀ ਫਸਲਾਂ ਲੈ ਸਕਦੇ?
ਤੁਸੀਂ ਮੇਰੀ ਵੀ ਰੋਜ਼ ਕਿਸਾਨਾਂ ਨਾਲ ਗੱਲ ਹੁੰਦੀ ਹੈ। ਮੈਂ ਬਹੁਤਾ ਵੱਡਾ ਜਾਂ ਕਿਸੇ ਪਾਸਿਓਂ ਆਇਆ ਨਹੀਂ, ਮੈਂ ਆਮ ਸਧਾਰਨ ਜਿਹਾ ਜ਼ਿਮੀਂਦਾਰ ਹਾਂ। ਅਸੀਂ ਸਾਰੇ ਹੀ ਚਾਹੁੰਦੇ ਹਾਂ ਕਿ ਕੋਈ ਨਾ ਕੋਈ ਉਹੋ ਜਿਹੀ ਫਸਲ ਬੀਜਣ ਲੱਗ ਜਾਈਏ ਜਿਹਦੇ ਨਾਲ ਸਾਨੂੰ ਝੋਨੇ ਦਾ ਖਹਿੜਾ ਛੁਡਾ ਸਕੀਏ। ਉਹਦੇ 'ਚ ਪੰਜਾਬ ਸਰਕਾਰ ਉਹ ਵੀ ਲੱਗੀ ਹੋਈ ਹੈ ਔਰ ਸਾਨੂੰ ਦਿੱਲੀ ਵੱਲੋਂ ਵੀ, ਸੈਂਟਰ ਗੌਰਮੈਂਟ ਵੱਲੋਂ ਵੀ ਇਹ ਜਿਹੜਾ ਸੱਤ ਹਜ਼ਾਰ ਪਰ ਏਕੜ ਕਿਹਾ ਗਿਆ, ਔਰ ਸੱਤ ਹਜ਼ਾਰ ਨਾਲ ਘਰ ਪੂਰਾ ਨਹੀਂ ਹੁੰਦਾ ਸੀ। ਸੋਚ ਰਹੇ ਹਾਂ ਵੀ ਇਹਦੀ ਕਿਵੇਂ ਨਾ ਕਿਵੇਂ ਜਿਹੜੀ ਸੌਖੀ ਖੇਤੀ ਤੇ ਮੁਨਾਫੇ ਵਾਲੀ ਕੀਤੀ ਜਾਵੇ, ਜਿੱਥੇ ਸਾਡਾ ਪਾਣੀ ਵੀ ਬਚ ਸਕੇ। ਸਾਡਾ ਪੰਜਾਬ ਹੈ, ਸਾਰੇ ਪੰਜਾਬੀਆਂ ਦਾ ਪੰਜਾਬ, ਅਸੀਂ ਪੰਜਾਬ ਬਚਾਉਣਾ।
ਅੰਮ੍ਰਿਤਪਾਲ ਦੇ ਸਮਰਥਕਾਂ ਤੇ ਰਿਸ਼ਤੇਦਾਰਾਂ ਤੇ ਰੇਡ ਹੋਈ ਹੈ ਐਨਆਈਏ ਦੀ, ਤੁਹਾਨੂੰ ਕੀ ਲੱਗਦਾ ਹੈ?
ਬੜਾ ਲੰਮਾ ਹੈ ਜੀ।
ਜਿਹੜੇ ਖੇਤੀਬਾੜੀ ਦੇ ਇੱਥੇ ਕੰਮ ਕਰਨ ਵਾਲੇ ਅਧਿਕਾਰੀ ਨੇ ਚਾਹੇ ਉਹ ਧਰਨੇ ਤੇ ਬੈਠੇ।
ਮੈਨੂੰ ਮੈਨੂੰ ਇੱਕ ਡੈਪੂਟੇਸ਼ਨ ਮਿਲ ਕੇ ਗਿਆ ਸੀ, ਮੈਂ ਉਹਨਾਂ ਦੀ ਗੱਲਬਾਤ ਸੁਣ ਕੇ ਹੋਰ ਵੀ ਹੋਵੇ ਮੈਨੂੰ ਦੱਸ ਦੇਣਗੇ।
ਅੰਮ੍ਰਿਤਪਾਲ ਦੇ ਰਿਸ਼ਤੇਦਾਰਾਂ ਤੇ
ਜੇ ਕਿਸੇ ਨੂੰ ਵੀ ਸਮੱਸਿਆ ਹੋਵੇ, ਦੱਸਣ ਨਾਲ ਹੀ, ਗੱਲ ਨਾਲ ਹੀ ਮਸਲੇ ਹੱਲ ਹੋਇਆ।
ਅੰਮ੍ਰਿਤਪਾਲ ਸਿੰਘ
ਰਿਸ਼ਤੇ
ਕੀ ਨਾਮ ਆ ਜੀ?
ਸਰਦਾਰ ਹਰਪਿੰਦਰ ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਜੀ, ਕਿਸਾਨ ਮੇਲੇ 'ਚ ਪਹਿਲਾਂ ਵੀ ਆਉਂਦੇ ਹੁੰਦੇ ਹੋ ਸਰ?
ਪਹਿਲਾਂ ਵੀ ਆਉਂਦੇ ਜੀ, ਹੁਣ ਪੰਜ ਚਾਰ ਸਾਲ ਨਹੀਂ ਆਏ।
ਅੱਛਾ ਜੀ।
ਤੇ ਹੁਣ ਫੇਰ ਆਏ ਆ ਜੀ।
ਅੱਛਾ ਜੀ।
ਤੇ ਇੱਥੋਂ ਬਹੁਤ ਜਾਣਕਾਰੀ ਮਿਲਦੀ ਹੈ ਜੀ।
ਅੱਛਾ ਜੀ।
ਮਸ਼ੀਨਰੀ ਵੇਖ ਜਾਈਦੀ ਆ, ਬੀਜ ਲੈ ਜਾਈਦੇ ਆ।
ਹਾਂਜੀ।
ਤੇ ਬੜਾ ਫਾਇਦਾ ਜੀ।
ਲੱਗਦਾ ਕਿ ਨਵੀਆਂ ਖੋਜਾਂ ਜਿਹੜੀਆਂ ਯੂਨੀਵਰਸਿਟੀ ਕਰਦੀ ਉਹਦਾ?
ਹਾਂ ਹਾਂ, ਬਹੁਤ ਫਾਇਦੇ ਜੀ, ਨਵੇਂ ਬੀਜ, ਨਵੀਆਂ ਖੋਜਾਂ ਤੇ ਖੜੀ ਦਾ ਸਮਾਨ ਜੀ ਇੱਥੇ ਬੜਾ।
ਅੱਛਾ, ਖੇਤੀਬਾੜੀ ਕਿਸ ਚੀਜ਼ ਦੀ ਕਰਦੇ ਹੋ?
ਤੇ ਕਣਕ ਝੋਨੇ ਦੀ ਜੀ।
ਕਣਕ ਝੋਨੇ ਦੀ?
ਹਾਂ, ਕਣਕ ਝੋਨਾ ਗੰਨਾ ਜੀ।
ਗੰਨਾ ਵੀ।
ਹਾਂਜੀ।
ਲੱਗਦਾ ਕਿ ਇੱਥੇ ਜਿਹੜੀਆਂ ਨਵੀਂ ਤਕਨੀਕ ਨਾਲ ਜਿੱਦਾਂ ਝੋਨਾ ਬੀਜਣਾ ਜਾਂ ਕਣਕ ਬੀਜਣੀ, ਸਿੱਧੀ ਬਿਜਾਈ ਜਿਹੜੀ, ਉਹਦਾ ਫਾਇਦਾ?
ਹਾਂਜੀ ਹਾਂਜੀ, ਫਾਇਦਾ ਜੀ ਬੀਜ ਦੇ।
ਬੀਜ ਦੇ ਵੀ।
ਸਤਿ ਸ਼੍ਰੀ ਅਕਾਲ ਬਾਈ ਜੀ, ਮੇਰਾ ਨਾਮ ਲਖਵੀਰ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਮੇਰਾ ਪਿੰਡ ਲਧਾਈ ਗਿਆ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਅੱਛਾ, ਪਹਿਲਾਂ ਵੀ ਆਉਂਦੇ ਹੁੰਦੇ ਹੋ ਕਿਸਾਨ ਮੇਲਿਆਂ ਦੇ ਵਿੱਚ?
ਹਾਂਜੀ, ਹਰ ਸਾਲ ਅਸੀਂ ਸਾਲ 'ਚ ਦੋ ਮੇਲੇ ਹੁੰਦੇ ਆ, ਦੋਨੇ ਮੇਲੇ ਅਟੈਂਡ ਕਰਦੇ ਹਾਂ ਜੀ।
ਦੋਨੇ ਮੇਲੇ ਅਟੈਂਡ ਕਰਦੇ ਹੋ, ਕਿੰਨਾ ਕੁ ਫਾਇਦਾ ਹੁੰਦਾ?
ਇੱਥੇ ਸਭ ਤੋਂ ਫਾਇਦਾ ਇਹ ਹੈ ਕਿ ਨਵੀਂ ਮਸ਼ੀਨਰੀ ਆਉਂਦੀ ਆ, ਜਿਹੜੀ ਵੀ ਚੀਜ਼ ਦੀ ਉਹ ਜਾਣਕਾਰੀ ਆਉਂਦੀ ਹੈ ਵੀ ਕਿਹੜੀ ਆਪਣੇ ਖੇਤਾਂ ਦੇ ਵਿੱਚ, ਜਿਵੇਂ ਪ੍ਰਵਾਸੀ ਵਾਰ ਪਲੌਤ ਹੁਣ ਜੀ ਪਰਾਲੀ ਨੂੰ ਅੱਗ ਲਾਉਣੀ ਬੰਦ ਕੀਤੀ ਆ, ਆਪਦੇ ਵਾਹਣਾਂ 'ਚੋਂ ਕਰਨ ਲੱਗ ਗਿਆ, ਉਹਦੇ ਨਾਲ ਜ਼ਮੀਨਾਂ ਦਾ ਬਹੁਤ ਫਰਕ ਪਿਆ। ਹਾਂ, ਕੇਰਾਂ ਦੇਖਣ ਵੇਲੇ ਇੱਕ ਵਾਰੀ ਲੱਗਦਾ ਯਾਰ ਜਦੋਂ ਕੋਈ ਨਵੀਂ ਚੀਜ਼ ਆਉਂਦੀ ਵੀ ਇਹ ਪਤਾ ਨਹੀਂ ਕਿਵੇਂ ਹੋਊ, ਪਰ ਜਦੋਂ ਹੌਲੀ ਹੌਲੀ ਆਪਾਂ ਛੋਟੇ ਲੈਵਲ ਤੋਂ ਤਜਰਬਾ ਕਰਨ ਲੱਗੇ ਨਾ ਤਾਂ ਬੰਦਾ ਉਹ 'ਚ ਸਫਲ ਹੁੰਦਾ ਹੀ ਹੁੰਦਾ ਜੀ।
ਪਰ ਇਹ ਜ਼ਰੂਰੀ ਨਹੀਂ ਕਿ ਸਾਰੀਆਂ ਚੀਜ਼ਾਂ ਹੀ ਕਾਮਯਾਬ ਹੁੰਦੀਆਂ, ਜੇ ਸੌ ਚੀਜ਼ਾਂ ਜਾਂ ਸੌ ਚੋਂ ਅੱਸੀ ਦਾ ਕਾਮਯਾਬ ਹੁੰਦੀਆਂ ਹੀ ਆ। ਬਾਕੀ ਅਲੱਗ-ਅਲੱਗ ਆਪਦੇ ਆਪਦੇ ਏਰੀਏ ਤੇ ਡਿਪੈਂਡ ਕਰਦਾ ਜੀ, ਕੋਈ ਵੀ ਮਸ਼ੀਨਰੀ ਜਾਂ ਕੋਈ ਵੀ ਚੀਜ਼ ਆਪਾਂ ਨੂੰ ਜਾਣਕਾਰੀ ਲੈ ਕੇ ਫੇਰ ਹੀ ਲਾਉਣੀ ਚਾਹੀਦੀ ਹੈ।
ਲੱਗਦਾ ਕਿ ਬੀਜ ਵਗੈਰਾ ਵੀ ਜਿਹੜੇ ਮਿਲ ਜਾਂਦੇ ਨੇ ਵਧੀਆ?
ਹਾਂ, ਬੀਜ ਤੇ ਥੋੜੀ ਜਿਹੀ ਇੱਕ ਤਾਂ ਇਹਨਾਂ ਦਾ ਇਹ ਚੀਜ਼ ਯੂਨੀਵਰਸਿਟੀ ਨੂੰ ਚਾਹੀਦੀ ਹੈ, ਜਿਵੇਂ ਕਿ ਹੁਣ ਸਾਰਾ ਆਨਲਾਈਨ ਸਿਸਟਮ ਚੱਲਦਾ, ਇਹ ਇੱਥੇ ਕੈਸ਼ ਦਾ ਰੱਖਦੇ ਆ ਜੀ ਜਿਹੜਾ ਬੀਜ ਦਾ, ਤੇ ਨੰਬਰ ਦੋ ਤੇ ਇਹਨਾਂ ਨੂੰ ਆਨਲਾਈਨ ਪਹਿਲਾਂ ਵੀ ਪੋਰਟਲ ਖੋਲ੍ਹ ਦੇਣਾ ਚਾਹੀਦਾ ਕਿ ਤਾਂ ਕਿ ਜਿਹੜੇ ਕਿਸਾਨ ਉੱਥੇ ਖੱਜਲ ਖਰਾਬ ਹੁੰਦੇ ਆ, ਬਾਰੀਆਂ 'ਚ ਲੌਂਕੀ ਜਾਂਦੇ ਆ, ਕਿ ਆਪਦਾ ਯੂਨੀਵਰਸਿਟੀ ਵੱਲੋਂ ਪੋਰਟਲ ਖੁੱਲ੍ਹਿਆ ਹੋਵੇ, ਆਪਦੇ ਬੰਦਾ ਪੇ ਪਹਿਲਾਂ ਕਰਦੇ, ਉਹ ਤੋਂ ਟੋਕਨ ਮਿਲੇ ਤੇ ਉਹ ਜਾਣ ਸਾਰ ਬੀਜ ਮਿਲ ਜੇ। ਇਹਨਾਂ ਨੂੰ ਇਹ ਚੀਜ਼ ਦੀ ਸੋਧ ਕਰਨੀ ਚਾਹੀਦੀ ਹੈ। ਇਹ ਹਰ ਵਾਰੀ ਬਹੁਤ ਦਿੱਕਤ ਹੁੰਦੀ ਹੈ ਜ਼ਿਮੀਂਦਾਰਾਂ ਨੂੰ।
ਅੱਛਾ, ਮੀਂਹ ਨੂੰ ਕਿੱਦਾਂ ਦੇਖਦੇ ਹੋ ਅੱਜ ਫੇਰ ਜਿਹੜੀ ਇਹ ਬਰਸਾਤ?
ਮੌਸਮ ਦਾ ਜੀ ਹਰ ਸਾਲ ਇੱਥੇ ਆਹੀ ਕੁਛ ਹੁੰਦਾ ਹੈਗਾ।
ਅੱਛਾ।
ਪਹਿਲਾਂ ਹੀ ਆਦੀਆਂ ਛਤਰੀਆਂ ਵਾਦਾ ਲੈ ਕੇ ਹੀ ਆਉਂਦੇ ਤਕਰੀਬਨ ਜਿਹੜੇ ਹਰ ਵਾਰੀ ਆਉਂਦੇ।
ਲੱਗਦਾ ਕਿ ਕਿਸਾਨ ਮੇਲਾ ਜਿੱਦਾਂ ਦੋ ਦਿਨ ਦਾ ਵਾ, ਪਿਛਲੀ ਵਾਰ ਮੰਗ ਕਰਦੇ ਸੀ ਵਧ- ਵਧਣਾ ਚਾਹੀਦਾ?
ਦੋ ਦਿਨ ਵੀ ਖੈਰ ਬਹੁਤ ਹੁੰਦੇ ਜੀ।
ਬਹੁਤ ਹੁੰਦੇ ਆ। ਹੋਰ ਕਿਸ ਤਰ੍ਹਾਂ ਦੀ ਜਾਣਕਾਰੀ ਜਿੱਦਾਂ ਮਸ਼ੀਨਰੀ ਨਾ ਹੋਵੇ ਜਾਂ?
ਆ ਮਸ਼ੀਨਰੀ ਆ, ਬਾਕੀ ਤੇ ਹਰ ਕੰਪਨੀਆਂ ਆਉਂਦੀਆਂ ਜੀ, ਜਿਵੇਂ ਪੈਸਟੀਸਾਈਡ ਦੀਆਂ ਆ ਗਈਆਂ, ਮਸ਼ੀਨਰੀ ਦੀਆਂ ਆ ਗਈਆਂ, ਡੰਗਰ ਪਸ਼ੂ ਵੀ ਆ ਜਾਂਦੇ ਆ, ਜਿਹੜੇ ਬੰਦਾ ਉਹ ਥੋੜਾ ਜ਼ਿਆਦਾ ਰੁਝਾਨ ਦਿੰਦਾ ਹੈਗਾ।
ਕੋਈ ਡੰਗਰ ਪਸ਼ੂ? ਹਾਂ, ਵੱਡੇ ਫਾਇਦੇ ਹੁੰਦੇ।
ਵੱਡੇ ਫਾਇਦੇ ਹੁੰਦੇ ਉਹ ਚੀਜ਼ ਦੇ।
City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।